ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੋਦਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਬੁੱਟਰ ਵੀ ਰਹਿ ਜਾਂਦਾ ਤੇ ਬੱਧਨੀ ਵੀ ਨੇੜੇ ਹੀ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਏ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਆ। ਪਸ਼ੂ ਪਾਲਣ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਦਲਵੀਰ ਸਿੰਘ ਜੀ, ਪਿੰਡ ਦੌਧਰ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਛਪੰਜਾ ਜੀ ਨੱਬੇ ਜ਼ੀਰੋ ਉਣਾਨਵੇਂ ਜੀ।
ਠੀਕ ਹੈ ਵੀਰੇ, ਘਰ ਦਾ ਨਾਂ ਕੀ ਹੈ ਜੀ?
ਘਰ ਦਾ ਨਗ ਹੈ ਵੀਰੇ।
ਸੂਆ ਕਿੰਨਾ ਜੀ?
ਤੀਜੇ ਸੂਏ ਸੂਣੀ ਵੀਰੇ ਵੀਰੇ।
ਸਮਾਂ ਕਿੰਨਾ ਲਊਗੀ?
ਸਮਾਂ ਵੀਰੇ ਸੱਤ ਤਰੀਕ ਨੂੰ ਦਿਨ ਪੂਰੇ ਹੋਏ ਨੇ।
ਡੇਟ ਮੁਤਾਬਕ, ਬਾਕੀ ਚਲੋ ਵੱਧ ਲੈ ਜੇ ਵੱਖਰੇ।
ਹਾਂਜੀ, ਡੇਟ ਦਾ। ਹਾਂ, ਵੱਧ ਘੱਟ ਮੌਸਮ ਪਤਾ ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ, ਥਣਾਂ ਭਾਰੇ ਗਰੰਟੀ ਹੈ ਜੀ।
ਥਣਾਂ ਦੀ ਬਾਹਰ ਪਿੱਛੇ ਦੀ ਗਾਰੰਟੀ। ਕਿੰਨਾ ਦੁੱਧ ਪਿਆ ਜੂ ਵੀਰੇ?
ਬਾਈ ਅਠਾਰਾਂ ਉੱਨੀ ਲੀਟਰ ਪਿਛਲੇ ਸੀਜ਼ਨ ਤੋਂ ਆ, ਦੋ ਸੂਏ ਚੋਏ ਹੋਏ ਆ, ਇੱਕ ਤੀਜੇ ਸੌ ਵੀਹ ਪਲੱਸ ਤੋਂ ਦਊਗੀ, ਬਾਕੀ ਅਗਲੇ ਖੁਰਾਕ ਤੇ ਬਾਈ।
ਠੀਕ ਹੈ, ਵੀਹ ਪਲੱਸ ਦੇਊਗੇ, ਬਾਕੀ ਸੇਵਾ ਦਾ ਜੀ।
ਹਾਂ, ਸੇਵਾ ਜਿੰਨੀ ਕੁ ਅਗਲਾ ਕਰੂਗਾ।
ਠੀਕ ਹੈ, ਠੀਕ ਆ।
ਹਾਂਜੀ, ਜਮਾਂ ਠੰਡੀ ਸੀਲ ਆਈ ਨਹੀਂ ਕੋਈ, ਫੈਟ ਵੀ ਪੂਰੀ ਵਧੀਆ, ਉਹ ਵੀ ਗਰਮੀ ਘੱਟ ਮੰਨਦੀ ਹੈ ਵੀ ਥੋੜੇ ਕ੍ਰਾਸ ਪੰਜ ਥੋੜੇ ਹੁੰਦੇ।
ਸੀਲ ਸਲੱਗ ਪੂਰੀ ਹੈ ਜੀ, ਫੈਟ ਵੀ ਵੀਰੇ ਚੰਗੀ ਆਉਂਦੀ ਹੋ ਦੂਜੀਆਂ ਐਚ ਐਫ ਦੇ ਮੁਕਾਬਲੇ ਜੀ।
ਹਾਂ, ਮਿਕਸ। ਹਾਂਜੀ,
ਤੋੜ ਕੇ ਦਿਖਾ ਦਿਓ ਵੀਰੇ। ਥੋੜਾ ਜਿਹਾ ਅੰਗ ਕ੍ਰੋਸ ਆ ਜਾਂਦਾ ਵੀਰੇ, ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਗਰਮੀ ਕਰਮ ਵਾਲੀ ਘੱਟ ਮੰਨੂਗੀ ਜੀ ਤੇ ਦੁੱਧ ਸੰਘਣਾ ਹੋਊਗਾ ਜੀ। ਦਿਨ ਜਿਹੜੇ ਡੇਟ ਮੁਤਾਬਕ ਚਾਰ ਪਏ ਆ ਜੀ, ਬਾਕੀ ਇੱਕ ਦਾ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਤਿਆਰੀ ਬਹੁਤ ਸੋਹਣੀ ਕੀਤੀ ਆ, ਸੋਹਣਾ ਹਵਾਨਾ, ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਮੋੜ ਲਈ ਵੀਰੇ, ਬਸ ਕੋਈ ਗੱਲ ਨਹੀਂ ਜੀ। ਮੋਟਾ ਮੱਝਾਂ ਵਰਗਾ ਥਣ ਤੇ ਦੁੱਧ ਵੀ ਕਰਮ ਵਾਲੀ ਮੱਝਾਂ ਵਰਗਾ ਹੀ ਪਿਆਊਗੀ ਜੀ। ਬਾਕੀ ਚਮਕ ਦਮਕ ਵਾਲੀ ਹੈ, ਸੰਭੀ ਪਲੀ ਫੁੱਲ ਹੈ ਜੀ। ਹਵਾਨੇ ਦੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਉਮੀਦ ਤਾਂ ਬਾਈ ਦੱਸਦਾ ਕਿ ਐਤਕੀ ਯਾਰ ਵੀਹ ਪਲੱਸ ਦੀ ਆ, ਕਿਉਂਕਿ ਸੰਭੀ ਪਲੀ ਚੰਗੀ, ਤਿਆਰੀ ਸੋਹਣੀ ਕੀਤੀ ਆ। ਬਾਕੀ ਵੀਰੇ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਜਿਹੜਾ ਬਾਈ ਇੱਕ ਆ ਮਾੜਾ ਜਿਹਾ ਟੈਮਕਣਾ ਜਿਹਾ ਜੀ, ਵੈਸੇ ਹੀ ਹੈ ਜੀ।
ਨਹੀਂ ਉਹੀ ਹੈ ਬਾਈ ਜਵੰਦਰੀ ਬਸ ਵੈਸੇ ਹੀ ਜਿਵੇਂ ਆਪਾਂ ਮਾਸ ਜਿਹਾ ਵਧਿਆ ਹੁੰਦਾ ਉਹ ਕੋਈ ਹਾਂ ਉਹ ਜਮਾ ਐ ਸਮੇਂ ਹੈ ਨਹੀਂ, ਹਜੇ ਢਿੱਲਾ ਢੁੱਲਾ ਪਿਆ ਲੈ।
ਠੀਕ ਆ, ਟੈਮਕਣਾ ਜਿਹਾ ਵੈਸੇ ਹੀ ਆ, ਸੀਲ ਸਲੱਗ। ਠੀਕ ਹੈ ਜੀ, ਹਜੇ ਢਿੱਲਾ ਢੁੱਲਾ ਪਈਆਂ ਥੋੜਾ ਜਿਹਾ ਨਾ, ਕੈਮਰੇ ਤੋਂ ਡਰਦਾ ਜੀ ਪਸ਼ੂ।
ਹੂੰ ਹਾਂ, ਉਹ ਕਰਦੀ ਆਪਣੇ ਆਉਂਦਾ ਨਹੀਂ।
ਹਾਈਟ ਵੇਲ ਦੀ ਵੀ ਕਰਮ ਵਾਲੀ ਚੰਗੀ ਆ ਤੇ।
ਹੂੰ ਬੇਲ ਬਹੁਤ ਖੁੱਲੇ ਅੰਗ ਪੈਰਾਂ ਦੀ ਬਾਈ।
ਠੀਕ ਆ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਮੰਗਣ ਨੂੰ ਬਾਈ ਸੱਤਰ ਮੰਗਦੇ ਆਪਣੇ ਕਹਿ ਦਈਏ, ਆਪਾਂ ਬਾਹਠ ਹਜ਼ਾਰ ਰੁਪਏ ਕਰਦੇ ਹਾਂ, ਉਹ ਚ ਮਾਨਤਾਨ ਕਰ ਦਾਂਗੇ।
ਹਾਂਜੀ, ਬਾਹਠ ਹਜ਼ਾਰ ਚੋਂ ਜੀ।
ਹਾਂ, ਜਮਾਂ ਜਾਇਜ਼ ਹੀ ਆ ਮੁੱਲ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ।
ਹਾਂ ਹਾਂ
ਬਾਈ ਕਹਿੰਦਾ ਜੇ ਤਾਂ ਮੁੱਲ ਕਰਾਉਣਾ ਤਾਂ ਫਿਰ ਜ਼ਿਆਦਾ ਵੀਰੇ, ਬਾਹਠ ਹਜ਼ਾਰ ਰੁਪਏ ਚੋਂ ਮਾਣ ਤਾਣ ਹੋ ਜਾਊਗਾ।
ਹਾਂ, ਬੰਦੇ ਦਾ ਕੋਈ ਨਹੀਂ, ਪਕਾਈ ਵਾਲਾ ਕੰਮ,
ਵੈੜ ਚੰਗੀ ਹੈ ਜੀ, ਦੁੱਧ ਸੰਘਣਾ ਪਿਆ ਦੂਜੀ ਨੇ ਸਿੰਗਲ ਪਸ਼ੂ ਰੱਖਣਾ ਜੀ, ਕੱਦ ਕਾਠ ਦੀ ਵੀ ਚੰਗੀ ਹੈ।
ਕੱਦ ਕਾਠ ਖੁੱਲਾ ਬਾਈ। ਹਾਂ, ਉਹ ਫੇਸਬੁੱਕ ਕੁਆਲਿਟੀ ਵੀ ਠੀਕ ਆ ਲੈ।
ਸਹੀ ਗੱਲ ਹੈ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹੂੰ।
ਧੰਨਵਾਦ।